ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਕੱਲ ਜੁਮੇ ਵਾਲੇ ਦਿਨ ਪਾਕਿਸਤਾਨ ਦੇ ਵਿੱਚ ਖ਼ੈਬਰ ਪਖਤੂਨ ਦੇ ਵਿੱਚ ਹਕਾਨੀਆ ਮਦਰਸੇ ਵਿੱਚ ਇੱਕ ਬੰਬ ਬਲਾਸਟ ਹੋਇਆ, ਜਿਹਦੇ ਵਿੱਚ ਸੋਲਾਂ ਆਦਮੀ ਦੇ ਮਰਨ ਦੀ ਪੁਸ਼ਟੀ ਹੋਈ ਆ ਤੇ ਸੈਂਕੜੇ ਲੋਕ ਜ਼ਖਮੀ ਹੋਏ ਆ, ਜਿਨ੍ਹਾਂ ਵਿੱਚ ਕਈਆਂ ਦੀ ਹਾਲਤ ਗੰਭੀਰ ਹੈ। ਤੇ ਵੇਖੋ ਹੁਣ ਇਹ ਮਰਨ ਵਾਲੀ ਗਿਣਤੀ ਕਿੱਥੋਂ ਤੱਕ ਜਾਂਦੀ ਹੈ, ਇਹ ਤਾਂ ਹੁਣ ਥੋੜਾ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਇਸ ਹਮਲੇ ਦੇ ਵਿੱਚ ਜੇ you I S ਦਾ ਤੇ ਤੰਜ਼ੀਮ ਹੈ ਨਾ, ਉਹਦਾ ਮੁੱਖ ਚੀਫ ਹਾਮਦ ਉਲ ਹੱਕ ਵੀ ਮਾਰਿਆ ਗਿਆ ਆ। ਦੱਸਦੇ ਨੇ ਉਹ ਪਹਿਲੀ ਲਾਈਨ 'ਚ ਲਪੜੇ ਕਤਾਰ ਵਿੱਚ ਨਮਾਜ਼ ਪੜ੍ਹ ਰਿਹਾ ਸੀ, ਕਿਉਂਕਿ ਇਹ ਸੁਸਾਈਡ ਹਮਲਾ ਉਸ ਉਸ ਵੇਲੇ ਹੋਇਆ ਜਦੋਂ ਜੁਮੇ ਦੀ ਨਮਾਜ਼ ਲੋਕ ਪੜ੍ਹ ਰਹੇ ਸਨ। ਤੇ ਇਹਦੇ ਵਿੱਚ ਯਾਨੀ ਕਿ ਸ਼ੱਕ ਦੀਆਂ ਸੂਈਆਂ ਘੁੰਮ ਰਹੀਆਂ ਨੇ ਬਹੁਤ ਪਾਸੇ, ਪਾਕਿਸਤਾਨ ਦੀ ਰਿਪੋਰਟਾਂ ਆ ਰਹੀਆਂ ਨੇ, ਪਰ ਇਹਦੀ ਅਜੇ ਤੀਕ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ। ਇਹ ਮਦਰਸਾ ਦਾ ਨਾਂ ਸੀ ਹਕਾਨੀਆ ਮਦਰਸਾ, ਜਿਹੜਾ ਬਹੁਤ ਮਸ਼ਹੂਰ ਆ। ਇਹ ਯਾਨੀ ਕਿ ਹਾਮਦ ਉਲ ਹੱਕ ਤੇ ਮੁੱਲਾ ਉਮਰ ਦੇ ਨਾਲ ਜੁੜਿਆ ਮਦਰਸਾ ਹੈ, ਕਿਉਂਕਿ ਉਹਨਾਂ ਨੇ ਇੱਥੋਂ ਹੀ ਤਾਲੀਮ ਹਾਸਲ ਕੀਤੀ ਹੈ। ਇੱਥੋਂ ਤਾਲੀਮ ਹਾਸਲ ਕਰਕੇ ਉਹ ਫੇਮਸ ਹੋਏ ਸੀ, ਮੁੱਲਾ ਉਮਰ ਤੇ ਹਾਮਦ ਉਲ ਹੱਕ। ਹਾਮਦ ਉਲ ਹੱਕ ਤੋਂ ਇੱਥੇ ਇਹਦੇ ਵਿੱਚ ਹੀ ਮਾਰਿਆ ਗਿਆ ਹੈ। ਤੇ ਹੁਣ ਇਸ ਹਮਲੇ ਤੋਂ ਬਾਅਦ ਇਹ ਗੱਲ ਸਪਸ਼ਟ ਸਹੀ ਹੋ ਗਈ ਹੈ ਕਿ ਇੰਡੀਆ ਨੇ ਜਿਹੜਾ ਫੈਸਲਾ ਲਿਆ ਸੀ ਨਾ ਕਿ ਅਸੀਂ ਪਾਕਿਸਤਾਨ ਨੇ ਆਪਣੀ ਟੀਮ ਨਹੀਂ ਘੱਲਣੀ, ਉਹ ਬਿਲਕੁਲ ਸਹੀ ਨਿਕਲਿਆ। ਇੰਡੀਆ ਨੇ ਆਖਿਆ ਸੀ ਕਿ ਪਾਕਿਸਤਾਨ ਦੇ ਸਿਕਿਉਰਿਟੀ ਦਾ ਮਸਲਾ ਹੈ, ਇਸ ਕਰਕੇ ਅਸੀਂ ਆਪਣੀ ਟੀਮ ਨੂੰ ਪਾਕਿਸਤਾਨ ਨਹੀਂ ਘੱਲਣਾ। ਪਰ ਉਦੋਂ ਲੋਕ ਕਹਿ ਰਹੇ ਸੀ ਕਿ ਇੰਡੀਆ ਬਹਾਨੇ ਬਣਾ ਰਿਹਾ ਹੈ, ਇੱਥੇ ਦੂਜੀਆਂ ਟੀਮਾਂ ਆ ਰਹੀਆਂ, ਉਹਨਾਂ ਨੂੰ ਸਿਕਿਉਰਿਟੀ ਮਸਲਾ ਨਹੀਂ ਹੈ, ਇਹ ਸਿਰਫ ਇੰਡੀਆ ਨੂੰ ਸਿਕਿਉਰਿਟੀ ਦਾ ਮਸਲਾ ਹੈ ਤੇ ਇੰਡੀਆ ਸਿਰਫ ਬਹਾਨੇ ਬਣਾਉਣ ਦਾ ਨਾ ਆਉਣ ਦੇ ਤੇ ਔਰ ਉਹ ਯਾਨੀ ਕਿ ਚੈਂਪੀਅਨ ਟਰਾਫੀ ਨੂੰ ਰੰਗ 'ਚ ਭੰਗ ਪਾ ਰਿਹਾ ਹੈ। ਬਾਅਦ ਵਿੱਚ ਇੰਡੀਆ ਨੇ ਆਪਣੀ ਗੱਲ ਤੇ ਮਨਾਉਂਦਿਆਂ ਹੋਇਆਂ ਇਹ ਆਪਣੇ ਮੈਚ ਸੀ ਹੁਣ ਦੁਬਈ 'ਚ ਰਖਾ ਲਏ ਤੇ ਉੱਥੇ ਹੋ ਰਹੇ ਨੇ, ਤੇ ਇੱਥੇ ਹੁਣ ਪਾਕਿਸਤਾਨ ਵਿੱਚ ਬਾਕੀ ਮੈਚ ਚੱਲ ਰਹੇ ਨੇ ਤੇ ਉਧਰ ਮਦਰਸੇ ਦੇ ਵਿੱਚ ਬੰਬ ਬਲਾਸਟ ਹੋ ਗਿਆ। ਤੇ ਇਹਨੇ ਇਹ ਗੱਲ ਬਿਲਕੁਲ ਸਹੀ ਪੁਸ਼ਟੀ ਕਰਤੀ ਹੈ ਕਿ ਇੰਡੀਆ ਫੈਸਲਾ ਬਿਲਕੁਲ ਸਹੀ ਸੀ। ਹੁਣ ਇਹ ਇਹਨਾਂ ਇਸ ਦੇ ਨਾਲ ਦੂਜੀਆਂ ਟੀਮਾਂ ਦੇ ਖੌਫ ਆਏਗਾ ਮਨ 'ਚ, ਲੋਕੀ ਸਟੇਡੀਅਮ ਜਾਣ 'ਚੋਂ ਕਤਰਾਉਣਗੇ, ਪਤਾ ਨਹੀਂ ਕਿੱਥੇ ਕੀ ਹੋ ਜਾਣਾ ਹੈ। ਚੈਂਪੀਅਨ ਟਰਾਫੀ ਤੇ ਇਸ ਦਾ ਅਸਰ ਪਵੇਗਾ। ਪਰ ਹੁਣ ਪਾਕਿਸਤਾਨ ਕੀ ਕਰੇ? ਪਾਕਿਸਤਾਨ ਦੀ ਉਹ ਪਤਾ ਕਿਹੜੀ ਹਾਲਤ, ਪਾਕਿਸਤਾਨ ਦੀ ਇਹੋ ਜਿਹੀ ਹਾਲਤ ਕੀ ਹੈ? ਇਸ ਦੀ ਹਾਲਤ ਮੱਕੜੀ ਵਰਗੀ ਹੈ, ਮੱਕੜੀ ਵਰਗੀ। ਤੁਹਾਨੂੰ ਪਤਾ ਹੀ ਆ ਕਿ ਮੱਕੜੀ ਜਾਲ ਬੁਣਦੀ ਹੈ ਤੇ ਉਸੇ ਜਾਲ ਬੁਣੇ ਫਿਰ ਆਪ ਫਸ ਜਾਂਦੀ ਹੈ।
ਇਹੋ ਗੱਲ ਹੋਈ ਪਾਕਿਸਤਾਨ ਦੇ ਨਾਲ। ਉਹਨੇ ਜਿਹੜਾ ਅੱਤਵਾਦ ਦਾ ਜਾਲ ਬੁਣਿਆ ਸੀ ਨਾ, ਯਾਨੀ ਅੱਤਵਾਦ ਦੀਆਂ ਨਰਸਰੀਆਂ ਲਾਈਆਂ ਸੀ ਲੋਕਾਂ ਦੂਜੇ ਦੇਸ਼ਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਤੇ ਅੱਜ ਉਸੇ ਨਰਸਰੀ ਜਿਹੜਾ ਅੱਤਵਾਦ ਜਾਲ ਬੁਣਿਆ ਸੀ ਨਾ, ਉਹਦੇ ਫਸ ਕੇ ਹੁਣ ਖੁਦ ਦਾ ਨੁਕਸਾਨ ਹੋ ਰਿਹਾ। ਹੁਣ ਜਿੰਨਾ ਇਹ ਅੱਤਵਾਦ ਦਾ ਨੁਕਸਾਨ ਪਾਕਿਸਤਾਨ 'ਚ ਹੋ ਰਿਹਾ ਨਾ, ਦੂਜੇ ਮੁਲਕਾਂ 'ਚ ਨਹੀਂ ਹੋ ਰਿਹਾ। ਇਹ ਯਾਨੀ ਕਿ ਹੁਣ ਯਾਨੀ ਕਿ ਆਪਣੇ ਅੱਤ- ਅੱਤਵਾਦ ਉਹਨਾਂ ਨੂੰ ਖਾ ਰਿਹਾ ਹੈ। ਤੇ ਗੱਲ ਉਹ ਬਣੀ, ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਤੇ ਪਾਕਿਸਤਾਨ ਦੇ ਲੋਕ ਅਜੇ ਵੀ ਨਹੀਂ ਸਮਝਦੇ, ਉਹ ਕਹੀ ਜਾਣਗੇ ਇੰਡੀਆ ਦੀ ਸਾਜ਼ਿਸ਼ ਹੈ, ਰਾਅ ਦੀ ਸਾਜ਼ਿਸ਼ ਹੈ। ਉਹ ਇਹਨਾਂ ਨੂੰ ਕੌਣ ਸਮਝਾਵੇ? ਇਹਨਾਂ ਮੂਰਖਾਂ ਨੂੰ ਕੌਣ ਸਮਝਾਵੇ? ਉਹ ਆਪਣੇ ਅੰਦਰ ਝਾਤੀ ਮਾਰੋ ਕਿ ਜਿਹੜੇ ਤੁਸੀਂ ਥਾਂ ਥਾਂ ਤੇ ਤੁਹਾਡੇ ਮਦਰਸੇ ਖੋਲ੍ਹੇ ਨੇ, ਉੱਥੇ ਵਿੱਚ ਵੀ ਅੱਤਵਾਦੀ ਤਾਲੀਮ ਦਿੱਤੀ ਜਾਂਦੀ ਹੈ। ਟ੍ਰੇਨਿੰਗ ਕੈਂਪ ਤੁਸੀਂ ਬਣਾਏ ਹੋਏ ਨੇ, ਵੱਡੇ ਵੱਡੇ ਅੱਤਵਾਦੀ ਤੁਹਾਡੇ ਕੋਲ ਰਹੇ ਨੇ, ਹਾਫਿਜ਼ ਸਈਦ, ਹੋਰ ਕਿੰਨੇ ਕਿੰਨੇ ਦਾ ਕੀ ਨਾਂ ਦੱਸਾਂ ਤੁਹਾਨੂੰ ਮੈਂ, ਲਾਦੇਨ ਤੁਹਾਡੇ ਤੋਂ ਉੱਥ- ਉੱਥੋਂ ਫੜਿਆ ਗਿਆ। ਫਿਰ ਵੀ ਤੁਹਾਨੂੰ ਅਕਲ ਨਹੀਂ ਆਉਂਦੀ, ਫਿਰ ਤੁਸੀਂ ਇਹਦਾ ਦੂਜੇ ਦਾ ਨਾਂ ਲਾਉਂਦੇ ਹੋ ਵੀ ਇੰਡੀਆ ਦੀ ਸਾਜ਼ਿਸ਼ ਹੈ, ਉਹਦੀ ਸਾਜ਼ਿਸ਼ ਹੈ। ਲੱਗਦਾ ਵੀ ਇਹਨਾਂ ਦੀ ਨਾ ਜਿਹੜੀ ਮੱਤ ਹੈ ਨਾ, ਉਹ ਗਧੇ ਖਾ ਖਾ ਕੇ ਨਾ, ਗਧਿਆਂ ਦੀ ਬਿਰਿਆਨੀ ਖਾ ਖਾ ਕੇ ਗਧੇ ਵਰਗੀ ਹੋ ਗਈ ਆ। ਇਹਨਾਂ ਨਹੀਂ ਸੰਭਲਣਾ ਤੇ ਨੁਕਸਾਨ ਇਹਨਾਂ ਦੇ ਹੋਣਾ ਹੈ। ਇਹ ਜਿੰਨਾ ਮਰਜ਼ੀ ਆਪਣਾ ਪਰਦੇ ਪਾਉਣ, ਜਿੰਨਾ ਮਰਜ਼ੀ ਕਹਿਣ ਦੂਜਿਆਂ ਦੀ ਸਾਜ਼ਿਸ਼ ਹੈ, ਇਹ ਖੁਦ ਇਹਨਾਂ ਦੀ ਆਪ ਦੀ ਸਾਜ਼ਿਸ਼ ਹੈ। ਅੰਦਰੋਂ ਹੀ ਸਾਜ਼ਿਸ਼ ਪੈਦਾ ਹੁੰਦੀ ਹੈ ਤੇ ਆਪਦੇ ਇਹਨਾਂ ਦੇ ਬੰਦੇ ਨੇ, ਆਪਦੇ ਬੰਦੇ ਇਹਨਾਂ ਦੇ ਬੰਦਿਆਂ ਨੂੰ ਮਾਰਦੇ ਨੇ। ਹੁਣ ਕਿਹੜੇ ਮੂੰਹ ਨਾਲ ਕਹਿਣਗੇ ਸਾਡੇ ਸਿਕਿਉਰਿਟੀ ਹੈ ਨਹੀਂ? ਇਹ ਸਿਕਿਉਰਿਟੀ ਦਾ ਮਸਲਾ ਕੋਈ ਨਹੀਂ ਸੀਗਾ। ਕਿੰਨਾ ਬੰਦਾ ਮਰਿਆ, ਕਿ- ਕਿੰਨੀਆਂ ਰਿਪੋਰਟਾਂ ਬਾਹਰ ਆਉਣੀਆਂ, ਕਿੰਨੇ ਬੰਦੇ ਹੋਰ ਮਰਨੇ ਜੇ ਇਸ ਹਸਪਤਾਲਾਂ 'ਚ ਪਏ ਨੇ। ਇਹ ਜ਼ਿੰਮੇਵਾਰੀ ਕਿਸੇ ਨੇ ਲਈ। ਸ਼ੱਕ ਦੀਆਂ ਸੂਈਆਂ ਕਈਆਂ ਤ- ਮਤਲਬ ਵੀ ਜਥੇਬੰਦੀਆਂ ਵੱਲ ਘੁੰਮਦੀਆਂ ਨੇ। ਵੇਖੋ ਹੁਣ ਅੱਗੇ ਕੀ ਬਣਦਾ ਹੈ, ਪਰ ਇਹਦਾ ਅਸਰ ਜ਼ਰੂਰ ਪਵੇਗਾ ਥੋੜ੍ਹਾ ਜਿਹਾ ਚੈਂਪੀਅਨ ਟਰਾਫੀ ਤੇ। ਤੇ ਮੈਂ ਇਹ ਗੱਲ ਕਹਿਣਾ ਪਾਕਿਸਤਾਨ ਨੂੰ ਵੀ ਅਜੇ ਵੀ ਸੰਭਲ ਜੋ, ਅਜੇ ਵੀ ਸੰਭਲ ਜੋ, ਮੌਕਾ ਹੈਗਾ ਜੋ, ਆਪਣਾ ਮੁਲਕ ਬਚਾ ਲਓ, ਨਹੀਂ ਤੇ ਇਸ ਅੱਤਵਾਦ ਦੇ ਜਿਹੜੇ ਨਾਗ ਆ, ਨਾਗ ਅੱਤਵਾਦ ਦਾ ਨਾਗ ਹੈ, ਸੱਪ ਆ, ਇਹਨੇ ਤੁਹਾਨੂੰ ਅ- ਪਾਕਿਸਤਾਨ ਨੂੰ ਖਾ ਜਾਣਾ ਜੋ। ਤੁਸੀਂ ਮੁੜ ਬਾਹਰ ਭੱਜਣਾ ਆ, ਤੁਹਾਨੂੰ ਕਿਸੇ ਨੇ ਪਨਾਹ ਨਹੀਂ ਉਹ ਦੇਣੀ। ਉਹ ਤੁਹਾਡੇ ਲੋਕਾਂ ਡਰਦਾ ਤੁਹਾਨੂੰ ਅੱਧ- ਮੁਲਕਾਂ 'ਚ ਆਪਣੇ 'ਚ ਵੜਨ ਦੇਣਾ। ਜੇ ਅਜੇ ਵੀ ਨਾ ਅ- ਅਕਲ ਆਈ ਤੇ ਫਿਰ ਤੁਹਾਡਾ ਰੱਬ ਰਾਖਾ। ਤੇ ਦੋਸਤੋ, ਇਹ ਸੀ ਆਪਣੀ ਘਟਨਾ ਜਿਹੜੀ ਕੱਲ੍ਹ ਵਾਪਰੀ ਆ ਪਾਕਿਸਤਾਨ ਦੇ ਵਿੱਚ। ਇੱਕ ਬੰਨੇ ਚੈਂਪੀਅਨ ਟਰੋਫੀ ਦੇ ਮੈਚ ਚੱਲ ਰਹੇ ਨੇ, ਦੂਜੇ ਬੰਨੇ ਮਦਰਸਿਆਂ ਦੇ ਅਟੈਕ ਹੋ ਰਹੇ ਨੇ। ਤੇ ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਲੈ ਵੀ ਸਭ ਕੁਝ ਠੀਕ ਠਾਕ ਹੋਵੇ, ਜਿਹੜੇ ਘਾਇਲ ਹੋਏ ਨੇ ਉਹ ਜਲਦੀ ਤੰਦਰੁਸਤ ਹੋਣ, ਸਿਹਤਯਾਬ ਹੋਣ। ਸਾਡੀ ਪਰਮਾਤਮਾ ਦੇ ਅੱਗੇ ਇਹ ਅਰਦਾਸ ਆ। ਤੇ ਬਾਕੀ ਵੀਰੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।